ਸਰ, ਅੱਜ ਜਿਹੜੇ ਪ੍ਰੋਗਰਾਮ ਰੱਖਿਆ ਗਿਆ ਹੈਗਾ,
ਅੱਜ ਜਿਹੜੀ ਹੜ੍ਹਾਂ ਦੇ ਦੌਰਾਨ, ਬਰਸਾਤਾਂ ਦੇ ਦੌਰਾਨ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਗਿਆ ਸੀ, ਉਹਨਾਂ ਦੇ ਮੁਆਵਜ਼ੇ ਦੇ ਰੂਪ ਦੇ ਵਿੱਚ, ਉਹਨਾਂ ਦੀ ਮਦਦ ਦੇ ਰੂਪ ਦੇ ਵਿੱਚ ਅੱਜ ਉਹਨਾਂ ਨੂੰ ਚੈੱਕ ਦਿੱਤੇ ਗਏ ਨੇ। 1 ਕਰੋੜ 2 ਲੱਖ ਰੁਪਏ ਦੇ ਚੈੱਕ ਨੇ ਤੇ 280 ਲੋਕ ਤੇ ਵੱਖ-ਵੱਖ ਪਿੰਡਾਂ ਦੇ ਉਹਨਾਂ ਲੋਕਾਂ ਨੂੰ ਇਹ ਮਦਦ ਅੱਜ ਦਿੱਤੀ ਗਈ ਹੈ। ਸਤੰਬਰ ਦੇ ਵਿੱਚ ਬਰਸਾਤਾਂ ਹੋਈਆਂ, ਹੜ੍ਹ ਆਏ, ਤਾਂ ਰਿਕਾਰਡ ਸਮੇਂ ਦੇ ਵਿੱਚ, ਕਿਉਂਕਿ ਉਹਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕਰਤਾ ਸੀ ਕਿ ਦੇਖੋ ਕੁਦਰਤੀ ਆਫਤ ਨੂੰ ਤੇ ਨਹੀਂ ਕੋਈ ਰੋਕ ਸਕਦਾ, ਪਰ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ, ਲੋਕਾਂ ਦੀ ਮਦਦ ਕਰਾਂਗੇ। ਤੇ 2 ਮਹੀਨਿਆਂ ਦੇ ਵਿੱਚ ਵਿੱਚ ਗਿਰਦਾਵਰੀਆਂ ਵੀ ਹੋ ਗਈਆਂ, ਸਾਰੀ ਚੈਕਿੰਗ ਵੀ ਹੋ ਗਈ ਤੇ ਪੈਸੇ ਵੀ ਆ ਗਏ ਤੇ ਪੈਸੇ ਵੰਡ ਵੀ ਦਿੱਤੇ ਗਏ ਨੇ। ਨਹੀਂ ਹੁਣ ਇੱਥੇ ਹੀ ਬੈਠੇ ਬੰਦੇ ਦੱਸ ਰਹੇ ਸੀ, ਕਿਉਂਕਿ ਜਿਹੜਾ ਹਲਕਾ ਲਹਿਰਾ ਹਮੇਸ਼ਾ ਘੱਗਰ ਦਰਿਆ ਦੀ ਮਾਰ ਹੇਠ ਰਿਹਾ, ਹੜ੍ਹਾਂ ਦੀ ਮਾਰ ਹੇਠਾਂ ਰਿਹਾ ਤੇ ਕਈ ਵਾਰੀ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਜਦੋਂ ਕਿਤੇ ਮੁਆਵਜ਼ਾ ਆਉਂਦਾ ਕਦੇ ਭੁੱਲੇ ਚੁੱਕੇ, ਤਾਂ ਇਹੀ ਨਹੀਂ ਪਤਾ ਲੱਗਦਾ ਸੀ ਕਿਹੜੀ ਫਸਲ ਦਾ ਇਹ ਕਿਹੜੇ ਸਾਲ ਦਾ ਮਰਿਆ ਹੈ, ਮਤਲਬ ਮੁਆਵਜ਼ਾ ਹੈਗਾ। ਪਰ 2 ਮਹੀਨਿਆਂ ਦੇ ਅੰਦਰ ਅੰਦਰ ਇਹਨਾਂ ਨੂੰ ਮੁਆਵਜ਼ਾ ਦਿੱਤਾ। ਨੁਕਸਾਨ ਬਹੁਤ ਵੱਡਾ ਸੀ। ਨੁਕਸਾਨ ਦੀ ਪੂਰਤੀ ਹਮੇਸ਼ਾ ਅਜਿਹੇ ਸਮੇਂ 'ਤੇ ਕੇਂਦਰ ਦੀਆਂ ਸਰਕਾਰਾਂ ਸਹਿਯੋਗ ਕਰਦੀਆਂ ਹੁੰਦੀਆਂ ਨੇ, ਪਰ ਸਾਨੂੰ ਦੁੱਖ ਹੈ ਕਿ ਸਾਡੀ ਕੇਂਦਰ ਦੀ ਸਰਕਾਰ ਨੇ ਕੋਈ ਸਹਿਯੋਗ ਨਹੀਂ ਕੀਤਾ। ਨੁਕਸਾਨ 60,000 ਰੁਪਏ ਕਿੱਲੇ ਦਾ, 70,000 ਰੁਪਏ ਕਿੱਲੇ ਤੱਕ ਹੋਇਆ, ਪਰ ਅਸੀਂ ਕੇਂਦਰ ਸਰਕਾਰ ਦੀਆਂ ਜੋ ਹਦਾਇਤਾਂ ਸੀ ਕਿ 6200 ਰੁਪਏ ਏਕੜ ਦਿਓ, ਪਰ ਪੰਜਾਬ ਸਰਕਾਰ ਨੇ ਆਪਣੇ ਕੋਲੋਂ 20,000 ਰੁਪਏ ਏਕੜ ਜਿਹੜਾ ਲੋਕਾਂ ਨੂੰ ਮਦਦ ਦਿੱਤੀ ਹੈ। ਤੇ ਇਹ ਇੱਕ ਇਹਨਾਂ ਨੂੰ ਜਸਟ ਇੱਕ ਬਸ ਇਹ ਮੈਂ ਕਹਿ ਸਕਦਾ ਕਿ ਪੂਰੀ ਕੋਈ ਇਹਨਾਂ ਦੀ ਭਰਪਾਈ ਤਾਂ ਨਹੀਂ ਹੈ, ਪਰ ਪੰਜਾਬ ਸਰਕਾਰ ਨੇ ਜਿਹੜਾ ਹੈ ਉਹ ਆਪਣਾ ਫਰਜ਼ ਨਿਭਾਇਆ ਤੇ ਇਹਨਾਂ ਲੋਕਾਂ ਦੀ ਮਦਦ ਕੀਤੀ ਹੈ।
ਪੰਜਾਬ 'ਚ ਕਿੰਨਾ ਕੁ ਜਿਹੜਾ ਹੈਗਾ ਮੁਆਵਜ਼ਾ ਦਿੱਤਾ ਗਿਆ, ਮੁਆਵਜ਼ਾ ਕਿੰਨਾ ਕੁ ਦਿੱਤਾ ਗਿਆ?
ਪੰਜਾਬ ਦੇ ਵਿੱਚ ਹਰ ਡਿਸਟ੍ਰਿਕਟ ਦੇ ਵਿੱਚ ਅਲੱਗ-ਅਲੱਗ ਹੈ, ਹਰ ਹਲਕੇ ਦੇ ਵਿੱਚ ਅਲੱਗ-ਅਲੱਗ ਹੈ। ਟੋਟਲ ਫਿਗਰ ਤਾਂ ਨਹੀਂ ਹੈ ਮੇਰੇ ਕੋਲੇ, ਹਰ ਹਲਕੇ ਦੇ ਵਿੱਚ ਹੈ। ਤੇ ਅੱਜ ਕੱਲ੍ਹ ਇੱਥੇ ਵੰਡੇ ਗਏ ਨੇ, ਸੁਨਾਮ ਵੰਡੇ ਗਏ ਨੇ, ਦਿੜਬੇ ਵੰਡੇ ਗਏ ਨੇ, ਤੇ ਪੂਰੇ ਪੰਜਾਬ ਦੇ ਵਿੱਚ ਮੈਂ ਜਿੰਨਾ ਮੁਆਵਜ਼ਾ ਬਣਦਾ ਸੀ ਉਹ ਹੁਣ ਕੰਟੀਨਿਊ ਚੱਲ ਰਿਹਾ। ਮੇਰੇ ਖਿਆਲ 'ਚ ਸਾਰਾ ਅਮਾਊਂਟ ਹੋ ਗਿਆ, ਅਮਾਊਂਟ ਕਲੀਅਰ ਹੋ ਗਿਆ, ਆ ਗਿਆ ਸਾਰਾ। 2-4 ਦਿਨਾਂ ਦੇ ਵਿੱਚ ਸਾਰੇ ਪੰਜਾਬ ਦੇ ਲੋਕਾਂ ਨੂੰ ਮੁਆਵਜ਼ਾ ਜਿਹੜਾ ਦੇ ਦਿੱਤਾ ਜਾਊਗਾ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ, ਕੀ ਕਹਿਣਾ ਚਾਹੋਗੇ, ਅੱਜ ਕਿਹੜਾ ਪਿੰਡ ਹੈ ਤੁਹਾਡਾ, ਅੱਜ ਚੈੱਕ ਵੰਡੇ ਆ?
ਮੇਰਾ ਪਿੰਡ ਕੜੈਲ ਹੈ ਜੀ। ਮਤਲਬ ਕਿ ਅੱਜ ਅਸੀਂ ਪਿੰਡ ਅਸੀਂ ਲਹਿਰਾ ਪਹੁੰਚੇ ਹਾਂ। ਇੱਥੇ ਮੰਤਰੀ ਬਰਿੰਦਰ ਗੋਇਲ ਜੀ ਨੇ ਸਾਨੂੰ ਚੈੱਕ ਵੰਡਣ ਵਾਸਤੇ ਮਤਲਬ ਕਿ ਬੁਲਾਇਆ। ਇੱਥੇ ਸਾਡਾ ਮਤਲਬ ਕਿ ਜੋ ਪਿੰਡ ਆ ਇੱਕ ਫਲੱਡ ਏਰੀਆ ਦਾ ਪਿੰਡ ਹੈ।
ਉਸ ਤੋਂ ਮਤਲਬ ਕਿ ਉੱਥੇ ਜਦੋਂ ਫਲੱਡ ਏਰੀਆ ਪਿਛਲੇ ਮਤਲਬ ਕਿ 7ਵੇਂ ਮਹੀਨੇ 'ਚ ਉੱਥੇ ਪਾਣੀ ਬਹੁਤ ਮਤਲਬ ਕਿ ਉੱਤੇ ਚੜ੍ਹਾਅ 'ਤੇ ਆਇਆ ਤੇ ਉਸ ਟਾਈਮ ਮੰਤਰੀ ਨੇ ਬਹੁਤ ਮਤਲਬ ਕਿ ਉੱਥੇ ਲੋਕਾਂ ਦੀ ਬਹੁਤ ਹੈਲਪ ਕੀਤੀ। ਤੇ ਉਸ ਤੋਂ ਬਾਅਦ ਜਦੋਂ ਕਿ ਬਾਰਿਸ਼ ਨਾਲ ਸਾਡੇ ਪਿੰਡ ਵਿੱਚ ਨੁਕਸਾਨ ਹੋਇਆ, ਨੁਕਸਾਨ ਹੋਣ ਤੋਂ ਬਾਅਦ ਪਿੰਡ ਵਿੱਚ ਗਿਰਦਾਵਰੀ ਪਟਵਾਰੀ ਸਾਹਿਬ ਨੂੰ ਕਹਿ ਕੇ ਕਰਵਾਈ ਤੇ ਉਸ ਤੋਂ ਬਾਅਦ ਮੰਤਰੀ ਸਾਹਿਬ ਜੀ ਨੇ ਅੱਜ ਸਾਨੂੰ ਇਨਵਾਈਟ ਕੀਤਾ ਇੱਥੇ ਚੈੱਕ ਵੰਡਣ ਵਾਸਤੇ ਤੇ ਅਸੀਂ ਮੰਤਰੀ ਸਾਹਿਬ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।